ਅਕਾਲ ਜੀ ਸਾਰਿਆਂ ਨੂੰ, ਮੈਂ Amrit tailor Sivian ਤੋਂ। ਅੱਜ ਆਪਾਂ ਤੁਹਾਨੂੰ ਲਾਈਨਿੰਗ ਕੱਟਣੀ ਸਿਖਾਵਾਂਗੇ। ਆਪਾਂ ਆਹ ਲਾਈਨਿੰਗ ਨੂੰ ਪਹਿਲਾਂ ਪ੍ਰੈਸ ਮਾਰ ਕੇ ਸੈੱਟ ਕਰ ਲਿਆ ਸੀਗਾ। ਇਹ ਕੁੜਤੀ ਦਾ ਮੂਹਰਲਾ ਪੱਲਾ ਹੈਗਾ। ਊਂ ਤਾਂ ਆਪਾਂ ਇਹਨੂੰ ਤਿੰਨ ਇੰਚ ਛੱਡ ਕੇ ਲਾਉਂਦੇ ਹੁੰਦੇ ਆ ਨੇੜੇ ਤੋਂ, ਪਰ ਅੱਜ ਇਹ ਕੱਪੜਾ ਸੂਟ ਲੇਡੀਜ਼ ਦਾ ਭਾਰਾ, ਇਹਨੂੰ ਆਪਾਂ ਪੰਜ ਇੰਚ ਉੱਚੀ ਚੱਕ ਕੇ ਲਾਵਾਂਗੇ। ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ, ਫਿਰ ਆਪਾਂ ਇਹਨੂੰ ਪ੍ਰੈਸ ਨਾਲ ਫਿਨਿਸ਼ਿੰਗ ਦੇ ਲਾਂਗੇ।
ਬਸ ਯਾਰ ਬਣਾ
ਜਦੋਂ ਆਪਾਂ ਐ ਇੱਥੇ ਪ੍ਰੈਸ ਮਾਰਾਂਗੇ, ਉਵੇਂ ਉਵੇਂ ਕੱਪੜਾ ਸਿੱਧਾ ਹੁੰਦਾ ਜਾਊਗਾ, ਤਾਂ ਉਨਾ ਹੀ ਜ਼ਿਆਦਾ ਸਫਾਈ ਆਊਗੀ ਆਪਾਂ ਨੂੰ ਕੰਮ ਬਣਾਉਣ 'ਚ। ਇੱਧਰੋਂ ਆਪਾਂ ਚੰਗੀ ਤਰ੍ਹਾਂ ਦੇਖ ਲੈਣਾ ਵੀ ਕੱਪੜਾ ਲਾਈਨਿੰਗ ਵਾਲਾ ਸਹੀ ਹੈ, ਕੋਈ ਵਲ ਤਾਂ ਨਹੀਂ ਵਿੱਚ। ਇਸ ਤਰ੍ਹਾਂ ਆਪਣਾ ਕੱਪੜਾ ਸਾਰਾ ਸੈੱਟ ਹੋ ਗਿਆ। ਬਸ ਇਹਨੂੰ ਆਪਾਂ ਨਾਲ ਨਾਲ ਕੱਟ ਦਾਂਗੇ। ਹੌਲੀ ਹੌਲੀ ਤੁਸੀਂ ਮੂਹਰੇ ਹੱਥ ਰੱਖ ਲਿਆ ਕਰੋ ਵੀ ਕੱਪੜਾ ਉੱਠੇ ਵੀ ਨਾ ਆਪਣਾ। ਜਿਵੇਂ ਆਹ ਟੱਕ ਆ ਗਿਆ, ਇੱਥੇ ਆਪਾਂ ਚਾਕਾਂ ਦਾ ਟੱਕ ਲਾ ਦਾਂਗੇ ਨਾਲ ਨਾਲ ਹੀ। ਆਹ ਥੋੜ੍ਹਾ ਜਿਹਾ ਆਪਾਂ ਨੂੰ ਇੱਧਰ ਆਪਾਂ ਸਲਵਾਰ ਦੇ ਫੱਟਿਆਂ ਦਾ ਵੀ ਕੱਢਣਾ, ਤੇ ਇਹ ਆਪਾਂ ਮਾੜਾ ਜਿਹਾ ਨਾਲ ਕੱਪੜਾ ਝਾੜ ਦਾਂਗੇ। ਇਸ ਤਰ੍ਹਾਂ ਹੀ ਆਪਾਂ ਇੱਧਰੋਂ ਕਰਨਾ। ਹੌਲੀ ਹੌਲੀ ਸ਼ੇਪ ਦੇਣੀ ਆ ਕਿ ਤਾਂ ਕਿ ਆਪਣੀ ਮੋਢੇ ਦੀ ਸ਼ੇਪ ਦੇ ਹਿਸਾਬ ਨਾਲ ਹੀ ਆਪਣੀ ਲਾਈਨਿੰਗ ਦੀ ਸ਼ੇਪ ਆਵੇ। ਹੁਣ ਆਪਾਂ ਇਹਨੂੰ ਇੱਥੋਂ ਟੱਕ ਲਾ ਦਾਂਗੇ। ਇਹਨੂੰ ਹੁਣ ਆਪਾਂ ਇਸੇ ਤਰ੍ਹਾਂ ਹੀ ਇਕੱਠਾ ਕਰ ਦਾਂਗੇ ਸ਼ਰਟ ਮੂਹਰਲੇ ਪੱਲੇ ਨੂੰ, ਤੇ ਇਹਨੂੰ ਆਪਾਂ ਪਾਸੇ ਤੇ ਰੱਖ ਦਾਂਗੇ।
ਇਹਨੂੰ ਮਿਲ ਲਿਓ ਹੁਣ ਕਿੰਨੀ ਕੁ ਹੈ।
ਕਈ ਮੇਰੀਆਂ ਭੈਣਾਂ ਨੂੰ ਜੇ ਮਿਣ ਕੇ ਮਿਣ ਕੇ ਲਾਉਣਾ ਸੌਖਾ ਲੱਗਦਾ, ਉਹ ਮਿਣ ਕੇ ਵੀ ਲਾ ਸਕਦੀ। ਜਿਵੇਂ ਇਹ ਆਪਣਾ ਬਿਆਲੀ ਇੰਚ ਦਾ ਪੀਸ ਹੈ,
ਇੱਥੇ ਗੱਲ ਚ।
ਇਸੇ ਤਰ੍ਹਾਂ ਹੀ ਤੁਸੀਂ ਜਿੱਦਾਂ ਆਪਾਂ ਇੱਥੋਂ ਮੋੜਿਆ ਸੀ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਗਾਂਹ ਤੋਂ ਮੋੜ ਲਾਂਗੇ। ਵੈਸੇ ਤਾਂ ਜੇ ਆਪਾਂ ਕੱਪੜੇ ਤੇ ਪ੍ਰੈਸ ਮਾਰੀ ਹੋਵੇ, ਕੱਪੜਾ ਆਪੇ ਹੀ ਸਾਫ਼ ਹੁੰਦਾ ਗਾਂਹ ਦੀ ਗਾਂਹ, ਉਵੇਂ ਹੀ ਕੱਟਣਾ ਵੀ ਆਪਾਂ ਨੂੰ ਸੌਖਾ, ਪਰ ਫਿਰ ਵੀ ਆਪਾਂ ਪ੍ਰੈਸ ਜਿੰਨੀ ਵੱਧ ਤੋਂ ਵੱਧ ਮਾਰਿਆ ਕਰੋ ਵੀ ਆਪਣੀ ਸਫਾਈ ਆਵੇ ਬਣਾਉਣ ਵਿੱਚ ਵੀ ਤੇ ਕੱਟਣ ਵਿੱਚ ਵੀ।
ਪਹਿਲਾਂ ਇਹਨੂੰ ਆਪਾਂ ਫੀਤੇ ਨਾਲ ਇਸ ਤਰ੍ਹਾਂ ਮਿਣ ਲਾਂਗੇ। ਜਿਵੇਂ ਇੱਥੋਂ ਇਹ ਆਪਣਾ ਕੱਪੜਾ ਸੀਗਾ ਚੌਦਾਂ, ਇੱਥੋਂ ਵੀ ਚੌਦਾਂ ਹੋ ਗਿਆ, ਇੱਥੋਂ ਵੀ ਚੌਦਾਂ ਹੋ ਗਿਆ। ਹੁਣ ਇਹਨੂੰ ਆਪਾਂ ਐਂ ਪ੍ਰੈਸ ਮਾਰ ਲਾਂਗੇ। ਆਪਾਂ ਪ੍ਰੈਸ ਨੂੰ ਗਰਮ ਕਰਕੇ ਹੀ ਰੱਖਣਾ ਆਪਣੇ ਕੋਲੇ ਆਪਾਂ, ਕਿਉਂਕਿ ਹੁਣ ਜਦੋਂ ਇਹਦੇ ਉੱਤੇ ਆਪਾਂ ਕਮੀਜ਼ ਵਿਛਾਵਾਂਗੇ ਹਨਾ, ਤੇ ਫਿਰ ਵੀ ਆਪਾਂ ਨੂੰ ਪ੍ਰੈਸ ਤਾਂ ਚਾਹੀਦੀ ਹੈ ਕੋਲੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਾਂਗੇ। ਕਈ ਮੇਰੀਆਂ ਭੈਣਾਂ ਨੂੰ ਘੱਟ ਆਉਂਦਾ, ਉਹ ਦੋ ਤਿੰਨ ਨਿਸ਼ਾਨ ਵੀ ਲਾ ਸਕਦੀਆਂ। ਜਿਵੇਂ ਹੁਣ ਇੱਥੋਂ ਕੱਪੜਾ ਥੋੜ੍ਹਾ ਜਿਹਾ ਆਪਾਂ ਗੋਲਾਈ 'ਚ ਕੱਟਿਆ, ਇੱਥੋਂ ਘੱਟ ਹੈ, ਵੱਧ ਆ ਰਿਹਾ ਤੇ ਇੱਥੋਂ ਇਹ ਸਹੀ ਆ ਰਿਹਾ ਬਿਆਲੀ। ਵੈਸੇ ਤਾਂ ਆਪਾਂ ਕਮੀਜ਼ ਦੇ ਤਿੰਨ ਇੰਚ ਜਿੰਨਾ ਆਪਾਂ ਮੋੜਨਾ ਹੁੰਦਾ ਉਨਾ ਉਨੀ ਕੁ ਜਗ੍ਹਾ ਹੀ ਛੱਡ ਕੇ ਆਪਾਂ ਲਾਈਨਿੰਗ ਲਾਉਣੀ ਸ਼ੁਰੂ ਕਰਦੇ ਹੁੰਦੇ ਹਾਂ, ਪਰ ਇਹਨਾਂ ਦੀ ਮੈਂ ਥੋੜ੍ਹੀ ਜਿਹੀ ਉੱਚੀ ਚੱਕਤੀ ਕਿਉਂਕਿ ਇਹ ਭਾਰਾ ਨਾਪ ਹੋਣੇ ਕਰਕੇ ਨਾ ਗਾਂਹ ਲਾਈਨਿੰਗ ਇਹਨਾਂ ਦੀ ਘਟੂਗੀ। ਇਹ ਕੱਪੜਾ ਘਰੋਂ ਲੈ ਕੇ ਆਏ ਸੀਗੇ।
ਹਲਕੀ ਕੁਆਲਿਟੀ, ਵਧੀਆ ਲਾਈਨਿੰਗ ਵਾਲੀ, ਕੋਸ਼ਿਸ਼ ਇਹੀ ਰੱਖਣੀ।
ਪਹਿਲਾਂ ਇਹਨੂੰ ਆਪਾਂ ਇੱਥੋਂ ਕੱਟ ਕੇ ਸਿੱਧਾ ਕਰ ਲਾਂਗੇ ਤਾਂ ਕਿ ਆਪਾਂ ਨੂੰ ਜ਼ਿਆਦਾ ਜ਼ਿਆਦਾ ਉਲਝਣਾ ਜੀ ਨਾ ਪਵੇ ਕਿਸੇ ਵੀ ਕੰਮ 'ਚ। ਪਹਿਲਾਂ ਆਪਣਾ ਕੱਪੜਾ, ਇਹ ਆਪਣਾ ਸੂਟ ਸਵੇਰ ਦਾ ਕੱਟਿਆ ਪਿਆ ਨਾ, ਤਾਂ ਹੀ ਇਹਦੇ ਵਿੱਚ ਵਲ ਪੈ ਗਏ। ਕਦੇ ਆਪਾਂ ਕੁਛ ਵੀ ਰੱਖ ਲਿਆ, ਕਦੇ ਕੁਛ ਰੱਖਤੇ ਇਹਦੇ ਉੱਤੇ।
ਸਵੇਰੇ ਬਾਈ।
ਜੇ ਆਪਾਂ ਨਾਲ ਦੀ ਨਾਲ ਸੂਟ ਕੱਟ ਕੇ ਨਾਲ ਦੀ ਨਾਲ ਹੀ ਲਾਈਨਿੰਗ ਕੱਟ ਦਈਏ, ਫਿਰ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ।
ਹੂੰ।
ਆ ਦੇਖੋ ਹੁਣ ਜਿਵੇਂ ਚੇਪੀ ਸੀਗੀ, ਹਜੇ ਤਾਂ ਆਪਣੇ ਇਹ 'ਤੇ ਸਟੈਪਲਾਈਜ਼ਰ ਕੀਤੇ ਵੇ ਆ, ਆਪਾਂ ਨੂੰ ਤਾਂ ਸੌਖਾ ਲੱਗ ਰਿਹਾ, ਨਹੀਂ ਤਾਂ ਬਸ ਸਾਰਾ ਖਿੱਲਰ ਹੀ ਜਾਂਦਾ, ਕਿਉਂਕਿ ਕੱਪੜੇ ਤਿਲਕਣੇ ਹੁੰਦੇ ਆ, ਆਪਸ ਵਿੱਚ ਹੀ ਉਹ ਹੋਈ ਜਾਂਦਾ ਉਹਨਾਂ ਦਾ।
ਸੈੱਟ ਕਰ ਲਿਆ ਕਰੋ ਨਾ ਧਿਆਨ ਦੇ ਨਾਲ।
ਕਈ ਵਾਰ ਐਂ ਹੁੰਦੀ ਆਪਾਂ ਕਾਹਲੀ ਕਰਦੇ ਹਾਂ, ਫਿਰ ਸ਼ਰਟ ਦਾ ਕੱਪੜਾ ਵੱਧ ਜਾਂਦਾ, ਲਾਈਨਿੰਗ ਵਾਲਾ ਕੱਪੜਾ ਘੱਟ ਜਾਂਦਾ, ਫਿਰ ਉਹ ਆਪਾਂ ਨੂੰ ਬਾਅਦ 'ਚੋਂ ਸੂਟ ਦਿੱਕਤ ਦਿੰਦਾ। ਜਦੋਂ ਆਪਾਂ ਇੱਕ ਦੋ ਵਾਰੀ ਇਹਨੂੰ ਡਰਾਈ ਕਲੀਨ ਕਰਾ ਲੈਂਦੇ ਹਾਂ, ਬਾਅਦ 'ਚੋਂ ਤਾਂ ਆਪਾਂ ਘਰੇ ਹੀ ਪਾਉਣੇ ਹੁੰਦੇ ਆ ਕੱਪੜੇ।
ਉੱਪਰ ਤੁਸੀਂ ਨਿਸ਼ਾਨ ਇੱਥੇ ਨਾ ਲਾਇਆ ਕਰੋ, ਜਿਵੇਂ ਇਹਨਾਂ ਨੇ ਨਿਸ਼ਾਨ ਲਾਇਆ ਸੀਗਾ ਇਸ ਤਰ੍ਹਾਂ। ਬਿਲਕੁਲ ਜਦੋਂ ਤੁਹਾਡਾ ਸੈੱਟ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕੈਂਚੀ ਚੱਕਣੀ ਹੈ, ਠੀਕ ਹੈ। ਹੁਣ ਉਵੇਂ ਹੀ ਲਾ ਦਿਓ, ਥੋੜ੍ਹਾ ਥੋੜ੍ਹਾ ਪੀਸ ਲਾ ਲਓ।
ਕੋਈ ਨਾ,
ਨਾ ਗਲਾਈ ਪਈ ਤੁਹਾਨੂੰ ਦੱਸ ਪਾ ਦੂੰਗਾ। ਨਾਲ ਮੈਂ ਉਹ ਬੋਲ ਕੇ ਦੱਸੀ, ਇੱਕ ਟੱਕ ਲਾ ਤੁਸੀਂ ਨੀਚੇ ਟੱਕ ਚੱਕ ਲਓ, ਮੈਂ ਟੱਕ ਲਾ ਦੂੰਗਾ, ਉਹ ਤੋਂ ਕੱਟ ਲਿਓ। ਫਿਰ ਬੋਲ ਕੇ ਦੱਸੀ, ਬਿਲਕੁਲ ਨਾਲ ਦੀ ਕੱਟਣਾ ਹੈ,
ਕਾਹਲੀ ਨਹੀਂ ਕਰਨੀ ਆਪਾਂ ਜਮਾਂ ਵੀ, ਐਂ ਹੌਲੀ ਹੌਲੀ ਲਿਆਉਣਾ ਤੁਸੀਂ ਹੱਥ ਨੂੰ।
ਜਮਾ ਨਾਲ ਦੇ। ਹਾਂ,
ਕਈ ਮੇਰੀਆਂ ਭੈਣਾਂ ਕਾਹਲੀ ਕਰਦੀਆਂ, ਫਿਰ ਆਪਣੀ ਲਾਈਨਿੰਗ ਜਾਂ ਕਈ ਵਾਰ ਹੁੰਦਾ ਕੈਂਚੀ ਉਰਾਂ ਨੂੰ ਵੱਜ ਜੇ, ਫਿਰ ਕੱਪੜਾ ਖਰਾਬ ਹੋਣ ਦਾ ਡਰ ਰਹਿੰਦਾ। ਮੇਰਾ ਵੀ ਅੱਜ ਪਹਿਲਾ ਹੀ ਦਿਨ ਆ, ਇਸ ਲਈ ਮੈਨੂੰ ਥੋੜ੍ਹੀ ਥੋੜ੍ਹੀ
ਘਬਰਾਹਟ।
ਘਬਰਾਹਟ ਵੀ ਮਹਿਸੂਸ ਹੁੰਦੀ ਆ ਬਸ।
ਵੈਸੇ ਲਾਈਨਿੰਗ ਮੈਂ ਹੀ ਕੱਟਦੀ ਹਾਂ ਸੂਟਾਂ ਦੀ,
ਵੈਸੇ ਤਾਂ ਮੇਰਾ ਹੱਥ ਬਹੁਤ ਫਾਸਟ ਆ, ਲਾਈਨਿੰਗ ਜ਼ਿਆਦਾ ਮੈਂ ਹੀ ਕੱਟਦੀ ਹਾਂ ਸੂਟਾਂ ਦੀ।
ਮੈਂ ਹੀ ਕੱਟਦੀ ਤੁਹਾਡੇ ਸੂਟਾਂ।
ਹੁਣ ਆਪਾਂ ਇਸ ਤਰ੍ਹਾਂ ਲਾਈਨਿੰਗ ਨੂੰ ਵੀ ਮੋੜ ਲੈਣਾ ਤੇ ਆ ਆਪਣੇ ਕੁੜਤੀ ਦਾ ਮੂਹਰਲਾ ਪੱਲਾ ਹੋ ਗਿਆ, ਜਿਹੜਾ ਆਪਾਂ ਇੱਥੇ ਦੂਜਾ ਕੱਟਿਆ ਸੀਗਾ।
ਕੋਈ ਨਹੀਂ, ਮੈਂ ਸਾਂਭ, ਤੁਸੀਂ ਉਹ ਕੱਟੋ, ਫੱਟੇ ਦੀ ਲਾਈਨਿੰਗ ਛੱਡ ਦਿਓ। ਜੇ ਤੁਹਾਨੂੰ ਮੇਰੀ ਆਵਾਜ਼, ਬੋਲਣ ਦਾ ਤਰੀਕਾ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ। ਬੋਲੀ ਜਾਣਾ ਨਾਲ ਨਾਲ।
ਹੁਣ ਆਪਾਂ ਇਹਨੂੰ ਫੱਟਿਆਂ ਤੇ ਲਾਉਣ ਵਾਸਤੇ ਇਸ ਤਰ੍ਹਾਂ ਦੇਖ ਲਾਂਗੇ ਸੈੱਟ ਕਰਕੇ ਵੀ ਆਉਂਦੀ ਹੈ, ਨਹੀਂ ਫਿਰ ਆਪਾਂ ਨੂੰ ਇਹਨੂੰ ਛੱਡ ਦਾਂਗੇ, ਆਪਾਂ ਬਾਹਾਂ ਕੱਢ ਲਾਂਗੇ। ਇਹ ਤੋਂ ਬਾਅਦ ਫਿਰ ਸਲਵਾਰ ਦੀ ਲਾਈਨਿੰਗ ਕੱਟਾਂਗੇ। ਸਲਵਾਰ ਦੀ ਲੰਬਾਈ ਤਾਂ ਇਹਨਾਂ ਦੀ ਘੱਟ ਹੀ ਹੈਗੀ। ਆਹ ਪਿਆ ਆਪਣੀ ਕਮੀਜ਼ ਦਾ ਫਰੰਟ ਪੱਲਾ ਵੀ, ਆਪਣੀ ਬੈਲਟ ਆ ਗਈ, ਇਹ ਆ ਗਿਆ ਆਪਣੇ ਸਲਵਾਰ ਦੇ ਫੱਟੇ।
ਪ੍ਰੈਸ ਮਾਰ ਲਓ ਕੋਈ, ਪਹਿਲਾਂ ਪ੍ਰੈਸ ਮਾਰ ਲਓ ਫੱਟਿਆਂ ਨੂੰ।
ਹਾਂਜੀ, ਮਾਰਦੇ।
ਤਾਂ ਉੱਚੀ ਰੱਖਿਆ ਕਰੋ ਆਵਾਜ਼ ਨਾ, ਆਵਾਜ਼ ਆਉਂਦੀ ਨਹੀਂ।
ਕੁਛ ਤਾਂ ਇਹ ਕੱਪੜਾ ਵਧੀਆ ਵਾਲਾ ਹੈ ਨਹੀਂ ਸੀਗਾ, ਤਾਂ ਵੀ ਲਾਈਨਿੰਗ ਘਟਦੀ। ਹੁਣ ਜਿਵੇਂ ਇੱਥੋਂ ਇੰਨੀ ਘੱਟ ਗਈ, ਜੇ ਤਾਂ ਆਪਾਂ ਸ਼ਰਟ ਦੀ ਥੋੜ੍ਹੀ ਘੱਟ ਕਰਦੇ ਹਾਂ, ਫਿਰ ਸ਼ਰਟ ਦਾ ਵੀ ਨੱਪ ਭਾਰਾ ਸੀਗਾ, ਕਿਉਂਕਿ ਚੌਵੀ ਹਿੱਪ ਸੀਗੀ ਲੇਡੀਜ਼ ਦੀ। ਮੈਂ ਤਾਂ ਮੇਰੀਆਂ ਭੈਣਾਂ ਨੂੰ ਇਹੀ ਕਹਿੰਦੀ ਹੁੰਦੀ, ਜਦੋਂ ਆਪਾਂ ਸੂਟ 'ਤੇ ਇੰਨੇ ਪੈਸੇ ਲਾ ਲੈਂਦੇ ਹਾਂ, ਫਿਰ ਆਪਾਂ ਨੂੰ ਲਾਈਨਿੰਗ ਵੀ ਵਧੀਆ ਵਾਲੀ ਲੈਣੀ ਚਾਹੀਦੀ ਹੈ। ਆਹ ਦੇਖੋ, ਜਿੱਥੇ ਆਪਾਂ ਨੂੰ ਲੱਗੂਗਾ, ਇਹਦੀ ਆਪਾਂ ਕੰਨੀ ਵੀ ਨਹੀਂ ਕੱਢਦੇ, ਇੰਨੇ ਸਰਫੇ ਨਾਲ ਆਪਾਂ ਲਾਈਨਿੰਗ ਕੱਟਾਂਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਰੇ ਨੂੰ ਸਿੱਧਾ ਕਰ ਲਾਂਗੇ। ਜਿੱਥੇ ਆਪਾਂ ਨੂੰ ਲੱਗੂਗਾ ਆਪਾਂ ਥੋੜ੍ਹਾ ਜਿਹਾ ਜੋੜ ਚੜਾ ਦਾਂਗੇ, ਵੀ ਜਿੱਥੇ ਆਪਾਂ ਨੂੰ ਲੱਗੂਗਾ ਵੀ ਘੱਟ ਆ ਇਹ।
ਜੇ ਬਾਹਲਾ ਲੱਗੂ ਫਿਰ ਇੱਥੋਂ ਕੱਢ ਲਾਂਗੇ ਜੋੜ ਪਾ ਕੇ ਬਾਹਾਂ।
ਹੁਣ ਆਪਣਾ ਬਿਲਕੁਲ ਸੈੱਟ ਆ ਗਿਆ। ਇਸ ਤਰ੍ਹਾਂ ਆਪਾਂ ਇਹਨੂੰ
ਜਿਵੇਂ ਜਿਵੇਂ ਆਹ ਦੱਸ ਦਿਆ ਕਰੋ ਪਹਿਲਾਂ ਨਾ, ਜਿਵੇਂ ਆਪਾਂ ਟੱਕ ਦਿੱਤਾ ਇਹਦਾ ਧਿਆਨ ਰੱਖਣਾ ਹੁੰਦਾ। ਕੱਟ ਦਿਓ, ਕੁੰਡਾ ਕੱਟ ਦਿਓ।
ਵੈਸੇ
ਹੂੰ
ਪਹਿਲਾਂ ਆਪਾਂ ਕੁੰਡਾ ਕੱਟ ਦਾਂਗੇ।
ਕੋਈ ਨਹੀਂ, ਕੋਈ
ਇਹ ਹੋਲੀ ਨਹੀਂ ਬਣੀ, ਇੱਧਰ ਲੱਗਿਆ ਹੋਇਆ।
ਹੁਣ ਜਿਵੇਂ ਆਪਣਾ ਤਾਂ ਬਾਕੀ ਤਾਂ ਸਾਰਾ ਸੈੱਟ ਹੀ ਸੀ, ਕੱਟਣ ਵਾਲਾ ਹੈ ਨਹੀਂ ਸੀ, ਇੱਧਰਲੇ ਸਾਈਡ ਤੋਂ ਆਪਣਾ ਕੱਟਣ ਵਾਲਾ, ਇਹ ਆਪਾਂ ਛੱਡ ਦਾਂਗੇ। ਹੁਣ ਆਪਾਂ ਇਹਨੂੰ ਇੱਥੋਂ ਜਿਸ ਤਰ੍ਹਾਂ ਆਪਾਂ ਪਹੁੰਚਾ ਤੇ ਗਲਾਈ ਪਾਈ ਵੀ, ਉਸੇ ਤਰ੍ਹਾਂ ਆਪਾਂ ਲਾਈਨਿੰਗ ਤੇ ਵੀ ਗਲਾਈ ਪਾ ਦਾਂਗੇ। ਕਈ ਮੇਰੀਆਂ ਭੈਣਾਂ ਨੂੰ ਤਾਂ ਅੱਜ ਮੇਰੀ ਸਮਝ ਵੀ ਨਹੀਂ ਆਉਣੀ, ਪਰ ਹੌਲੀ ਹੌਲੀ ਆਪਾਂ ਨੂੰ ਇੱਕ ਦੂਜੇ ਨਾਲ ਤੁਹਾਨੂੰ ਮੇਰੀ ਸਮਝ ਆਉਣ ਲੱਗ ਜੂਗੀ।
ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਅੰਮ੍ਰਿਤਪਾਲ ਜੀ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹਨਾ। ਜੇ ਨਾ ਵਧੀਆ ਲੱਗੇ ਤਾਂ ਵੀ ਕਮੈਂਟ ਕਰ ਦਿਓ, ਜੇ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸੋ ਵੀ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ। ਲਾਈਨਿੰਗ ਹਮੇਸ਼ਾ ਸਾਰੇ ਸੂਟਾਂ ਦੀ ਇਹੀ ਕੱਟਦੇ ਰਹਿੰਦੇ ਆ। ਮੈਂ ਤਾਂ ਅਨਸਰ ਦੇ ਨੂੰ ਹੀ ਕੱਟਦਾ ਹੁੰਦਾ, ਮੈਂ ਅਗਲੇ ਅਗਲੇ ਸਾਰੇ ਕੱਟਣਾ ਹੁੰਦਾ ਸੂਟ, ਲਾਈਨਿੰਗ ਸਾਰੀ ਇਹੀ ਕੱਟਦੇ ਆ। ਠੀਕ ਹੈ, ਆ ਧਿਆਨ ਦੇ ਨਾਲ ਵੀਡੀਓ ਨੂੰ ਦੇਖਿਓ, ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਇੱਕ ਇਹ ਵੀ ਆ ਭੈਣਾਂ ਨੇ, ਜਿਵੇਂ ਆਪਾਂ ਇੱਕ ਪੱਲਾ ਇੱਥੇ ਰੱਖ ਲਿਆ, ਇੱਕ ਪੱਲੇ ਨੂੰ ਭੁੱਲਣਾ ਨਹੀਂ, ਉਹਨੂੰ ਵੀ ਆਪਾਂ ਸਿੱਧਾ ਕਰਕੇ ਇਹਦੇ ਵਿੱਚ ਹੀ ਵਲੇਟ ਦੇਣਾ ਤਾਂ ਕਿ ਆਪਣਾ ਪੱਲਾ ਗਵਾਚ ਨਾ ਜਾਵੇ। ਇਹਨੂੰ ਸਿੱਧਾ ਕੀਤਾ। ਜਿੰਨਾ ਤੁਸੀਂ ਜ਼ਿਆਦਾ ਇਹ ਪ੍ਰੈਸ ਦੀ ਵਰਤੋਂ ਕਰੋਗੇ, ਓਨੇ ਹੀ ਤੁਹਾਡੇ ਕੱਪੜੇ ਜ਼ਿਆਦਾ ਸਾਫ਼ ਸੁਥਰੇ ਹੋਣਗੇ। ਇਹਨੂੰ ਆਪਾਂ ਇੱਥੇ ਧਰ ਕੇ ਐਂ ਫੋਲਡ ਕਰ ਦਾਂਗੇ। ਹੁਣ ਆਪਾਂ ਦੇਖਦੇ ਹਾਂ ਵੀ ਜਿਵੇਂ ਪਹਿਲਾਂ ਆਪਾਂ ਬਾਂਹ ਕੱਢ ਲਾਂਗੇ।
ਹੂੰ ਨਹੀਂ, ਪਹਿਲਾਂ ਸਲਵਾਰ ਕਰ ਲਓ, ਫਿਰ ਬਾਂਹ ਦੇਖ ਲਓ, ਬਾਅਦ 'ਚ ਸਾਰਾ ਦੂਰ ਕਰ ਦੇਣਾ।
ਠੀਕ ਹੈ,
ਆਵਾਜ਼ ਥੋੜ੍ਹੀ ਉੱਚੀ ਰੱਖਿਆ ਕਰੋ।
ਇਸ ਤਰ੍ਹਾਂ ਆਪਾਂ ਇਹਨੂੰ ਕੰਨੀ ਨਾਲ ਕੰਨੀ ਨਾਲ ਫੜ ਕੇ ਜੋੜ ਲਾਂਗੇ।
ਊਂ ਤਾਂ ਆਪਾਂ ਕੰਨੀ ਕਿਸੇ ਵੀ ਕੱਪੜੇ ਦੇ ਵਿੱਚ ਰੱਖਣੀ ਨਹੀਂ ਹੁੰਦੀ, ਨਾ ਕੱਟਣ 'ਚ, ਸੂਟ ਕੱਟਣ 'ਚ, ਨਾ ਆਪਾਂ ਲਾਈਨਿੰਗ ਕੱਟਣ 'ਚ, ਪਰ ਆਪਾਂ ਨੂੰ ਇਹਨਾਂ ਦੀ ਮਜਬੂਰੀ ਬਣੀ ਵੀ ਹੈ ਵਿਚਾਰਿਆਂ ਦੀ ਵੀ ਆਪਾਂ ਲਾਈਨਿੰਗ 'ਚੋਂ ਕੰਨੀ ਕੱਢ ਨਹੀਂ ਸਕਦੇ ਕਿਉਂਕਿ ਕੱਪੜਾ ਘੱਟ ਜੂਗਾ ਜਮਾਂ ਹੀ।
ਤਾਂਹੀਓ ਤੁਹਾਨੂੰ ਕਹਿ ਵਾਰ-ਵਾਰ ਹਨਾ,
ਹੁਣ ਆਹ ਦੇਖੋ ਉੱਪਰ ਆਹ ਕੱਪੜਾ, ਜੇ ਆਪਾਂ ਇੱਥੋਂ ਕੰਨੀ ਜੋੜਦੇ ਹਾਂ ਤੇ ਇੰਨਾ ਕਾਣ ਵਿੱਚ ਆ। ਹੁਣ ਜੇ ਇੰਨਾ ਕੱਪੜਾ ਆਪਣਾ ਵੀ ਵੇਸਟ ਜਾ ਰਿਹਾ, ਚਾਰ ਪੰਜ ਇੰਚ ਦਾ, ਕਿਤੋਂ ਇੱਥੋਂ ਥੋੜਾ ਜਾ ਰਿਹਾ ਜਿਵੇਂ।
ਤਾਂਹੀਓ ਤੁਹਾਨੂੰ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਭੈਣੋ ਵੀ ਕੰਨ ਆਪਾਂ ਕੱਪੜਾ ਨਾ ਵਧੀਆ ਲਿਆ ਕਰੋ, ਜਦੋਂ ਵੀ ਤੁਸੀਂ ਲੈਣਾ ਕੱਪੜਾ ਵਧੀਆ ਹੀ ਲਿਆ ਕਰੋ ਹਨਾ। ਜਦੋਂ ਤੁਸੀਂ ਸੂਟ 'ਤੇ ਇੰਨੇ ਪੈਸੇ ਲਾ ਦਿੰਦੇ ਹੋ,
ਕੁਛ ਤਾਂ ਇਹ ਕੱਪੜਾ ਪੰਜ ਮੀਟਰ ਸੀ, ਨਾਪ ਭਾਰਾ ਸੀ, ਕੁਛ ਇਹ ਲਾਈਨਿੰਗ ਕਾਨ ਚ ਆ, ਕੁਛ ਧੋਣ ਨਾਲ ਸੁੰਗੜ ਗਿਆ, ਬਸ ਸਾਰੀਆਂ ਗੱਲਾਂ ਹੀ ਰਲ ਗਈਆਂ ਇਹਦੇ ਵਿੱਚ।
ਕੱਪੜਾ ਬਹੁਤ ਸਸਤਾ ਹੈਗਾ, ਸਸਤਾ ਨਾ ਲਿਆ ਕਰੋ, ਪੰਜਾਹ ਸੱਠ ਰੁਪਏ ਮੀਟਰ ਵਾਲਾ ਵਧੀਆ ਲਾਈਨਿੰਗ ਹੀ ਲਿਆ ਕਰੋ ਹਨਾ।
ਹੁਣ ਇਹਨੂੰ ਆਪਾਂ ਫਿਨਿਸ਼ਿੰਗ ਦੇ ਲਾਂਗੇ।
ਪ੍ਰੈਸ ਲਾ ਲਓ ਇੱਕ ਵਾਰੀ ਗਰਮ, ਹਾਂ ਪੂਰਾ ਧਿਆਨ ਦੇ ਨਾਲ ਦੇਖੋ ਵੀਡੀਓ ਵੀ ਕਿੱਥੋਂ ਕਿੱਥੋਂ ਆਪਾਂ ਕੀ ਕੀ ਚੀਜ਼ ਕੱਢਣੀ ਹੈ।
ਜੇ ਆਪਾਂ ਵਿਉਂਤ ਨਾਲ ਕੱਢਾਂਗੇ ਆਪਣਾ ਇਹ ਵੀ ਪੂਰਾ ਆ ਜਾਊਗਾ। ਜੇ ਆਪਾਂ ਇਹਨੂੰ ਨਾ ਸਰਫੇ ਨਾ ਵਰਤਾਂਗੇ, ਕਾਹਲੀ ਕਰਾਂਗੇ, ਫਿਰ ਆਪਣਾ ਕੱਪੜਾ ਖਰਾਬ ਹੀ ਹੋ ਜਾਂਦਾ ਜਮਾਂ।
ਫਿਰ ਇੱਕ ਮੀਟਰ ਤੁਹਾਨੂੰ ਹੋਰ ਲਿਆਉਣਾ ਪੈਂਦਾ।
ਫਿਰ ਗਾਹਕ ਕਹਿੰਦਾ ਉਹਨੇ ਤਾਂ ਪੰਜ ਮੀਟਰ 'ਚ ਹੀ ਸਾਰਾ ਕੱਢ ਲਿਆ ਸੀ, ਤੁਸੀਂ ਨਹੀਂ ਕੱਢਿਆ ਇਕੱਲਿਆਂ ਨੇ। ਇਹ ਆਪਣੀਆਂ ਪਿੰਨਾਂ ਲੱਗੀਆਂ ਹੋਈਆਂ ਸੀ, ਇਹਨਾਂ ਨੂੰ ਆਪਾਂ ਪੱਟ ਵੀ ਸਕਦੇ ਹਾਂ ਤੇ ਐਂ ਵੀ ਧਰ ਸਕਦੇ ਹਾਂ।
ਸਟੈਪਲਰ ਕੱਢ ਲਓ ਇਹਦੇ ਵਿੱਚੋਂ, ਜਿਵੇਂ ਆਪਾਂ ਸੁਬਾਹ ਵੀਡੀਓ ਪਾਈ ਸੀ ਇਹਦੀ, ਮੈਂ ਤੁਹਾਨੂੰ ਦੱਸਿਆ ਸੀ ਨਾ ਭੈਣੋ ਵੀ ਸਟੈਪਲਰ ਕਰ ਲਿਆ ਕਰੋ, ਬਾਅਦ 'ਚ ਇਹਨਾਂ ਨੂੰ ਪੱਟ ਦਿਆ ਕਰੋ ਪਿੰਨਾਂ ਨੂੰ। ਆਪਾਂ ਪਿੰਨਾਂ ਤਾਈਓ ਲਾਉਂਦੇ ਆ ਵੀ ਆਪਾਂ ਨੂੰ ਥੋੜ੍ਹਾ ਨਾ ਸੌਖਾ ਹੋ ਜਾਂਦਾ ਹੈਗਾ। ਸਾਰਾ ਸੂਟ ਸਿਲਕੀ ਹੈਗਾ। ਸਵੇਰੇ ਜਿਨ੍ਹਾਂ ਭੈਣਾਂ ਨੇ ਚਾਰ ਵਾਲੀ ਵੀਡੀਓ ਦੇਖੀ ਸੀਗੀ ਉਹਨਾਂ ਨੂੰ ਪਤਾ ਹੈਗਾ ਹਨਾ ਵੀ ਉਹਦੇ ਵਿੱਚ ਆਪਾਂ ਇਹ ਸਾਰੇ ਸੂਟ ਦੀ ਕਟਿੰਗ ਕੀਤੀ ਸੀ, ਪੂਰਾ ਘੰਟਾ ਲੱਗ ਗਿਆ ਸੀ ਕਟਾਈ ਕਰਨ 'ਤੇ। ਨੋਰਮਲ ਬਸ ਇੰਨਾ ਟਾਈਮ ਲੱਗ ਹੀ ਜਾਂਦਾ ਸੂਟ ਕੱਟਣ ਦੇ, ਜੇ ਆਪਾਂ ਵਧੀਆ ਚਾਹੁੰਦੇ ਵੀ ਆਪਣੀ ਕਟਿੰਗ ਵਧੀਆ ਹੋਵੇ ਹਨਾ, ਕਿਤੋਂ ਵਧੇ ਘਟੇ ਨਾ। ਆਹ ਲਓ ਸਾਰੀਆਂ ਪਿੰਨਾਂ ਨਾ ਆਪਾਂ ਕੱਟ ਪੱਟ ਦੇਣੀਆਂ ਇਸ ਤਰ੍ਹਾਂ। ਇੱਕ ਪੱਲੇ ਚੱਕਿਆ ਕਰੋ, ਸਾਰੇ ਪੱਲੇ ਨਹੀਂ ਆਪਾਂ ਨੇ ਘੜੀਸਣੇ ਵਿੱਚ ਇਹਦੇ। ਹਾਂ ਬਾਕੀ ਦੱਸ ਦਿੰਦੇ।
ਇਹਨੂੰ ਆਪਾਂ ਹੁਣ ਇਦਾਂ ਵਿਛਾ ਲਾਂਗੇ, ਜਿਵੇਂ ਪ੍ਰੈਸ ਕਰ ਦੋ, ਜ਼ਿਆਦਾ ਗਰਮ ਨਾ ਹੋ ਜੇ ਕਿਤੇ।
ਪ੍ਰੈਸ ਦਾ ਨਾਲ ਨਾਲ ਨਾ ਪੂਰਾ ਧਿਆਨ ਰੱਖਿਆ ਕਰੋ, ਜਿਹੜੀਆਂ ਭੈਣਾਂ ਇਸ ਤਰ੍ਹਾਂ ਦੀ ਪ੍ਰੈਸ ਵਰਤਦੀਆਂ ਨੇ।
ਫਿਰ ਵੀ ਜੇ ਤੁਹਾਨੂੰ ਲੱਗਦਾ ਪ੍ਰੈਸ ਜ਼ਿਆਦਾ ਗਰਮ ਆ, ਭਲਾਂ ਦੀ ਪਹਿਲਾਂ ਲਾਈਨਿੰਗ ਵਾਲੇ ਕੱਪੜੇ ਤੇ ਮਾਰੋ। ਕੁਛ ਆਪਣੀ ਸਲਵਾਰ ਨੂੰ ਸ਼ੇਪ ਵੀ ਦਿੱਤੀ ਵੀ ਹੁੰਦੀ ਆ, ਉਸ ਤਰ੍ਹਾਂ ਆਪਾਂ ਨੂੰ ਇਹਦੀ ਢਾਲ ਵੀ ਕਰਨੀ ਪਊਗੀ ਥੱਲੇ ਨੂੰ।
ਬਸ
ਦੇਖੋ, ਜਿੱਦਾਂ ਆਪਾਂ ਢਾਲ ਦਿੱਤੀ ਸੀ ਨਾ ਸਲਵਾਰ ਨੂੰ, ਉਸੇ ਤਰ੍ਹਾਂ ਹੀ ਆਪਾਂ ਲਾਈਨਿੰਗ ਕੱਟਣੀ ਹੈ। ਆਏ ਨਹੀਂ ਹੈਗਾ ਗਾ ਵੀ ਆਪਾਂ ਲਾਈਨਿੰਗ ਵੀ ਗਲਤ ਉਹ ਕਰ ਦੇਣੀ ਆ। ਆਹ ਦੇਖੋ,
ਚਲੋ ਤੁਸੀਂ ਕੱਟ ਦਿਓ ਬਸ। ਦੂਸਰੀ ਪਤਲੀ ਕੈਂਚੀ ਲੈਣੀ ਉਹ ਲੈਣੀ
ਬਸ ਜੇ ਤਾਂ ਤੁਸੀਂ ਉੱਪਰੋਂ ਛੱਡਣਾ ਫਿਰ ਨੀਚੋਂ ਨਹੀਂ ਛੱਡਣਾ, ਫਿਰ ਨੀਚੋਂ ਨਾਲ ਨਾਲ ਕਰਨਾ। ਆਪਾਂ ਉੱਪਰੋਂ ਛੱਡ ਦਾਂਗੇ, ਆਪਣੇ ਕੋਲ ਉੱਪਰੋਂ ਕੱਪੜਾ ਹੈਗਾ ਗਾ। ਇੱਧਰੋਂ ਆਪਾਂ ਬਾਂਹ ਵੀ ਕੱਢਣੀ ਹੈ ਸਲਵਾਰ ਦੀ, ਕਮੀਜ਼ ਦੀ।
ਬਿਲਕੁਲ ਨਾਲ, ਹਾਂ ਬਸ ਉਧਰੋਂ ਕੱਟ ਦਿਓ ਨਾਲ ਨਾਲ ਨਾ।
ਇਸ ਤਰ੍ਹਾਂ ਆਪਾਂ ਇੱਥੋਂ ਹੀ ਬਸ ਮਾੜਾ ਮਾੜਾ ਛੱਡ ਕੇ ਪੈਰ ਪੈਰ ਦਾ ਦਬਾ ਤੇ ਕੱਟ ਦੇਣੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਹੀ ਫੋਲਡ ਕਰਨ ਲੱਗ ਜਾਂਗੇ ਵਿੱਚ ਹੀ, ਫਿਰ ਇਹਨੂੰ ਆਪਾਂ ਕੱਪੜੇ ਨੂੰ ਆਪਦੇ ਵਿੰਨੀ ਖਿੱਚ ਲਾਂਗੇ।
ਲੈ ਫੜ, ਨੇੜੇ ਕਰ,
ਹੁਣ ਜਿਵੇਂ ਆਪਾਂ ਇਕੱਲੀ ਲਾਈਨਿੰਗ ਰੱਖ ਲਾਂਗੇ, ਆਪਾਂ ਕੋਲੇ ਆ ਚੱਕ ਲਾਂਗੇ, ਆਪਾਂ ਇਹਨੂੰ ਆਪਾਂ ਸਾਈਡ ਤੇ ਰੱਖ ਲਾਂਗੇ। ਹੁਣ ਇਹਦਾ ਆਪਾਂ ਆਹ ਪਾਸਾ ਐਂ ਉਲਟਾ ਲਾਂਗੇ।
ਇੱਧਰ ਕਰ ਲਓ ਥੋੜ੍ਹਾ, ਆਪਾਂ ਬੈਲਟ ਕੱਟ ਲਾਂਗੇ। ਇੱਧਰ ਲੰਮੀ ਬੈਲਟ ਪਾ ਦਿੱਤੀ।
ਠੀਕ ਹੈ।
ਪੂਰਾ ਬਿਉਂਤ ਕੇ ਕੱਪੜੇ ਨੂੰ ਫਿਰ ਤੁਸੀਂ ਕੈਂਚੀ ਚੱਕਣੀ ਆ, ਅਦਰਵਾਈਜ਼ ਨਹੀਂ ਕੈਂਚੀ ਚੱਕਣੀ ਹੈ ਨਾ, ਵੀ ਕਿਤੋਂ ਬਾਅਦ ਚ ਨਿਕਲੇ।
ਰਸਤਾ ਮੇਰੀਆਂ ਭੈਣਾਂ ਨੇ ਕੋਲੇ ਗਰਮ ਰੱਖਣੀ ਰੱਖਣੀ ਹੈ।
ਪਹਿਲਾਂ ਨਿਕਲੇਗੀ ਬੈਲਟ।
ਹਾਂਜੀ ਹਾਂਜੀ।
ਆਹ ਦੇਖੋ ਭੈਣੋ, ਬੈਲਟ ਇੱਥੋਂ ਨਾਲੋਂ ਨਿਕਲੇਗੀ। ਜੇ ਆਪਾਂ ਕੱਪੜਾ ਦਿਮਾਗ ਦੇ ਨਾਲ ਵਰਤਾਂਗੇ ਹਨਾ, ਤਾਂ ਪੂਰੀ ਬੈਲਟ ਵੀ ਨਿਕਲੇਗੀ। ਧਿਆਨ ਦੇ ਨਾਲ ਸੁਬਹ ਇੱਧਰ ਬੋਲ ਕੇ ਦੱਸਿਆ ਕਰੋ ਹਨਾ ਭੈਣਾਂ ਨੂੰ, ਉੱਚੀ ਬੋਲ ਕੇ ਵੀ ਆਹ ਆਹ ਦੇਖੋ
ਆਪਾਂ ਇਧਰੋਂ ਨਾਲੇ ਬੈਲਟ ਕੱਢ ਲਾਂਗੇ। ਜੇ ਕੋਈ ਵੀ ਆਪਾਂ ਨੂੰ ਖਰਚੇ ਵਾਸਤੇ ਕੱਪੜਾ ਚਾਹੀਦਾ ਆਪਣੇ ਕੋਲ, ਜਿਵੇਂ ਇਹ ਵੀ ਕੱਪੜਾ ਬਚ ਜੂਗਾ। ਇਧਰੋਂ ਆਪਾਂ ਬਾਂਹ ਕੱਢਾਂਗੇ, ਜਿਵੇਂ ਕੁੰਡੇ ਵਾਲਾ ਪਾਸਾ ਨਾ, ਇਹਨੂੰ ਆਪਾਂ ਉੱਪਰ ਰੱਖਿਆ, ਇਹਦੀ ਆਪਾਂ ਇਹਦੇ ਵਿੱਚੋਂ ਬਾਂਹ ਕੱਢਾਂਗੇ ਸਿੱਧਾ ਕਰਕੇ ਕੱਪੜੇ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ।
ਇੱਦਾਂ ਆਪਾਂ ਇਹਨੂੰ ਨਾਲ ਨਾਲ ਕੱਟ, ਇਹ ਥੋੜ੍ਹਾ ਜਿਹਾ ਕਾਊਂਟਰ ਤੋਂ ਮੇਰਾ ਥੱਲੇ ਉਤਰ ਗਿਆ। ਇਹਨੂੰ ਆਪਾਂ ਇੱਥੇ ਚੰਗੀ ਤਰ੍ਹਾਂ ਵਿਛਾ ਕੇ ਕੱਟਾਂਗੇ, ਆਪਾਂ ਨੂੰ ਕੋਈ ਕਾਹਲ ਨਹੀਂ। ਕਈ ਵਾਰ ਮੈਨੂੰ ਤਾਂ ਐਂ ਹੁੰਦਾ ਵੀ ਇੱਧਰ ਉੱਧਰ ਨਾ ਲੱਗ ਜੇ ਕੈਂਚੀ। ਆਪਾਂ ਇਹਦੇ ਨਾਲ ਨਾਲ ਕੱਟਾਂਗੇ ਇਹਨੂੰ ਜਮਾਂ, ਕਿਉਂਕਿ ਇਹ ਆਪਾਂ ਮਿਣਕੀ ਕੱਟਿਆ ਵਾ ਨਾ, ਫਿਰ ਤਾਂ ਆਪਾਂ ਉੱਤੇ ਧਰ ਕੇ ਕੱਟਣਾ ਹੁੰਦਾ। ਆ ਜਿਵੇਂ ਆਪਣਾ ਵੇਸਟ ਕੱਪੜਾ, ਇਹਨੂੰ ਵੀ ਨਾਲ ਦੀ ਨਾਲ ਕੱਢ ਦੋ, ਮੁੜ ਕੇ ਨਹੀਂ ਆਪਾਂ ਨੂੰ।
ਅੰਦਰ ਵਾਲਾ ਬੁਲਬੁਲੇ ਹੀ ਬਣ ਜਾਂਦੇ।
ਹੁਣ ਇਹਨੂੰ ਆਪਾਂ ਜਿਵੇਂ ਇੱਥੋਂ ਵੀ ਸਾਰਾ ਇਹ ਆਪਣਾ ਕੱਟਿਆ ਗਿਆ, ਇਹ ਆਪਣੀ ਸਲਵਾਰ ਦੀ ਲਾਈਨਿੰਗ ਤਾਂ ਕੱਟੀ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਇਹਨੂੰ ਵੀ ਆਪਾਂ ਲਾ ਹੀ ਦੇਵਾਂਗੇ ਕੱਪੜੇ ਨੂੰ।
ਹੈਲੋ,
ਹੁਣ ਆਪਾਂ ਬੈਲਟ ਕੱਢ ਦਾਂਗੇ,
ਹਾਂ ਹੈਲੋ,
ਥੋੜ੍ਹੀ ਜਿਹੀ ਆਪਾਂ ਪ੍ਰੈਸ ਗਰਮ ਲਾ ਲਈਏ।
ਇੱਥੋਂ ਕੱਟ ਕੇ ਸਿੱਧਾ ਕਰ ਦਿਓ ਪਹਿਲਾਂ ਨਾ, ਫਿਰ ਇੱਥੋਂ ਬਾਂਹ ਕੱਢ ਲੈਣਾ ਆਰਾਮ ਨਾਲ, ਸਿੱਧਾ ਬਿਲਕੁਲ। ਬੋਲ ਕੇ ਦੱਸੋ ਵੀ ਇੱਥੋਂ
ਇਹ 'ਚੋਂ ਹੁਣ ਆਪਾਂ ਬਾਂਹ ਕੱਢਾਂਗੇ। ਇਹ ਆਪਣਾ ਬੈਲਟ ਵਾਲਾ ਪੀਸ ਆ, ਬੈਲਟ ਆਪਾਂ ਤੁਹਾਨੂੰ ਬਾਅਦ ਚੋਂ ਕੱਢ ਕੇ ਦਿਖਾਉਂਦੇ ਹਾਂ। ਬਾਂਹ ਵਾਸਤੇ ਆਪਾਂ ਇਹਨੂੰ ਸਿੱਧਾ ਕਰ ਲਿਆ। ਦੇਖਦੇ ਹਾਂ ਆਪਣਾ ਇਹਨਾਂ ਦਾ ਜੇ ਮੋਢਾ ਜ਼ਿਆਦਾ ਨਾ ਹੋਇਆ ਫਿਰ ਤਾਂ ਆਪਣਾ ਬਿਨਾਂ ਜੋੜ ਪਾਏ ਤੋਂ ਨਿਕਲੇਗਾ ਮੋਢਾ, ਜੇ ਆਪਾਂ ਨੂੰ ਲੱਗਿਆ ਆਪਾਂ ਜੋੜ ਪਾ ਦਾਂਗੇ। ਹੁਣ ਆਪਾਂ ਇੱਥੇ ਫਿਰ ਵੀ ਪ੍ਰੈਸ ਮਾਰ ਲਾਂਗੇ, ਨਾਲੇ ਆਪਣਾ ਕੱਪੜਾ ਸਿੱਧਾ ਹੀ ਪਿਆ ਗਾ। ਪਰ ਪ੍ਰੈਸ ਦੀ ਫਿਨਿਸ਼ਿੰਗ ਆਪਾਂ ਜ਼ਰੂਰ ਦੇਣੀ ਆ। ਹਰ ਇੱਕ ਚੀਜ਼ 'ਚ ਆਪਾਂ ਵਾਰੀ-ਵਾਰੀ ਇਹੀ ਸਮਝਾਉਂਦੇ ਆ ਵੀ ਨਾ ਤਾਂ ਆਪਾਂ ਕੰਨੀ ਰੱਖਣੀ ਆ ਤੇ ਨਾ ਆਪਾਂ ਵਾਲ ਰੱਖਣਾ ਕੋਈ ਵੀ। ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਮੋੜ ਲਾਂਗੇ।
ਬਾਂਹ ਚੱਕ ਲਓ, ਉੱਤੇ ਰੱਖ ਲਓ। ਮੋਢਾ ਨੂੰ ਜ਼ਿਆਦਾ ਹੈ ਨਾ, ਮੈਂ ਦੇਖ ਲਿਆ ਕਰੋ ਪਹਿਲਾਂ ਰੱਖ ਕੇ। ਸਾਢੇ ਦਸ, ਗਿਆਰਾਂ, ਥੋੜ੍ਹਾ ਜੋੜ ਦੱਸ ਦਿਓ ਪਊਗਾ।
ਇਹ ਆਪਾਂ ਲੰਮਾ ਹੀ ਚੜਾ ਲਾਂਗੇ ਇੱਥੇ ਜੋੜ, ਜੇ ਤਾਂ ਆਪਾਂ ਦੂਜੂ ਪਾਉਂਦੇ ਫਿਰ ਆਪਾਂ ਨੂੰ ਚਾਰੇ ਪੱਲਿਆਂ 'ਚ ਪਾਉਣਾ ਪਊਗਾ। ਪੀਸ ਤਾਂ ਆਪਾਂ ਥੋੜ੍ਹਾ ਜਿਹਾ ਪਾਉਣਾ ਡੇਢ ਕੁ ਇੰਚ ਦਾ ਹੀ, ਤੇ ਇਹ ਆਪਾਂ ਇੱਥੇ ਲੰਮਾ ਪੀਸ ਇੱਕ 'ਚ ਚੜਾ ਦਾਂਗੇ।
ਇੱਧਰ ਫੜੋ,
ਦੇਖੋ ਜੀ, ਵੈਸੇ ਤਾਂ ਆਪਣਾ ਨਿੱਕਾ ਜਿਹਾ ਹੀ ਪੀਸ ਪਊਗਾ, ਆਪਣੇ ਕੋਲੇ ਹੈਗੀ ਹੈ ਤਾਂ ਸ਼ਰਟ।
ਇੱਕ ਵਾਰੀ ਪ੍ਰੈਸ ਮਾਰ ਲਓ ਸਾਰੇ ਤੇ ਨਾ, ਫਿਰ ਸੈੱਟ ਕਰਕੇ ਉੱਪਰ ਬਾਅਦ ਜੋੜ ਜਿਹੜਾ ਲੋੜ ਹੋਵੇ ਬਾਅਦ ਚ ਕੱਟ ਲਓ, ਨਾਲ ਨਾਲ ਦੱਸੀ ਚੱਲੋ।
ਠੀਕ ਹੈ ਜੀ।
ਪਹਿਲਾਂ ਪ੍ਰੈਸ ਮਾਰ ਲਓ ਤੇ ਉੱਪਰ ਤਾਂ ਆਹ ਇੱਕੋ ਜਿਹਾ ਕਰ ਲਓ, ਬਾਅਦ ਘੱਟ ਥੱਲੇ ਕੱਢ ਲਓ, ਬਾਂਹ ਖਿੱਚ ਲਓ ਤਾਂ ਸਾਰੀ ਬਾਂਹ। ਨੇੜੇ ਰੱਖਿਆ ਕਰ ਕੈਮਰਾ ਨਾ। ਹਾਂ, ਵੈਰੀ ਗੁੱਡ।
ਜਿਸ ਤਰ੍ਹਾਂ ਇਹਦੀ ਬਾਂਹ ਵਿੱਚ ਜੋੜ ਪਿਆ ਆਪਾਂ ਉਸੇ ਤਰ੍ਹਾਂ ਹੀ ਲਾਈਨਿੰਗ 'ਚ ਜੋੜ ਪਾਵਾਂਗੇ। ਆਪਾਂ ਜਿਵੇਂ ਸਿੱਧੀ ਕਰ ਲਈ ਨਾ ਬਾਂਹ ਵੀ ਜਮਾਂ
ਉੱਪਰ ਖਿੱਚ ਲਓ ਬਾਂਹ ਨੂੰ, ਇੱਧਰ ਸਾਰਾ ਤਾਂ ਕੱਢ ਲਓ, ਥੱਲੇ ਬਾਅਦ ਘੱਟ ਕਰ।
ਵੱਧ ਘੱਟ ਸੈੱਟ ਹੈ ਜਮਾਂ ਇਹਦੀ। ਪਹਿਲਾਂ ਇੱਥੇ ਵੀ ਆਪਾਂ ਕਰੀਜ ਬਣਾ ਹੀ ਲੈਣੀ ਹੈ ਵੀ ਹਵਾ ਜੀ ਨਾਲ ਨਾ।
ਪੂਰੀ ਐਂ ਬਰੀਕੀ ਨਾਲ ਆਪਾਂ ਦੇਖਣਾ ਵੀ ਕਿਤੇ ਲਾਈਨਿੰਗ ਆਪਣੀ ਬਾਹਲੀ ਨਾ ਕੱਟੀ ਜਾਵੇ ਜਾਂ ਆਪਣੀ ਬਾਂਹ ਉਹ ਹੋ ਜੇ। ਠੀਕ ਹੈ ਬਈ,
ਕਿਸੇ ਵੀ ਚੀਜ਼ ਦੀ ਨਹੀਂ ਸਮਝ ਲੱਗਦੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ।
ਹੁਣ ਇਹਨੂੰ ਆਪਾਂ ਐਂ ਕੱਟ ਦਾਂਗੇ। ਇਧਰੋਂ ਵੀ ਆਪਾਂ ਨਾਲ ਨਾਲ ਹੀ ਕੱਟਾਂਗੇ। ਜੋੜ ਤਾਂ ਆਪਣਾ ਇਹਦਾ ਵੀ ਪੈ ਸਕਦਾ, ਜਿਵੇਂ ਆਪਾਂ ਇਹਨੂੰ ਵਿੱਚ ਧਰਤਾ, ਜਿੰਨਾ ਚੜਾ ਕਰਕੇ ਆਪਾਂ ਰੱਖ ਲਿਆ, ਬਾਕੀ ਬਸ ਕੱਟ ਦੋ। ਇਹਨੂੰ ਰਫ ਕਰ ਲਿਆ ਕਰੋ ਤੁਸੀਂ, ਜਿਵੇਂ ਆਪਣਾ ਜੋੜ ਚੜ੍ਹ ਕੇ ਇੱਥੋਂ ਤੱਕ ਆ ਗਿਆ, ਬਸ ਆਪਾਂ ਨੂੰ ਇੰਨਾ ਕੁ ਚਾਹੀਦਾ। ਇੱਥੋਂ ਹੀ ਦੇਖੋ, ਨਾਲੇ ਤਾਂ ਆਪਣੀ ਬਾਂਹ ਕੱਟੀ ਗਈ, ਨਾਲੇ ਆਪਾਂ ਜੋੜ ਵੀ ਚੜਾਈ ਦਿੱਤਾ ਵੀ ਬਾਅਦ 'ਚ ਆਪਾਂ ਭੁੱਲ ਨਾ ਜਾਈਏ। ਇਸੇ ਤਰ੍ਹਾਂ ਹੀ ਆਪਾਂ ਬਾਂਹ ਨੂੰ ਵੀ ਐਂ ਫੋਲਡ ਕਰ ਲਾਂਗੇ। ਇਹਨੂੰ ਵੀ ਆਪਾਂ ਸਾਈਡ ਤੇ ਰੱਖ ਲਾਂਗੇ। ਇਹ ਆਪਣੀ ਬੈਲਟ ਆ ਗਈ। ਇਸ ਤਰ੍ਹਾਂ ਆਪਾਂ ਬੈਲਟ ਦੇ ਕੱਪੜੇ ਤੇ ਪਹਿਲਾਂ ਲਾਈਨਿੰਗ ਤੇ ਪ੍ਰੈਸ ਮਾਰ ਲਈ, ਹੁਣ ਆਪਾਂ ਉੱਪਰ ਬੈਲਟ ਰੱਖ ਲਈ। ਆਪਾਂ ਵੱਧ ਨਹੀਂ ਕੱਟਣਾ, ਆਪਣੀ ਜਿੰਨੀ ਬੈਲਟ ਹੈਗੀ ਆਪਾਂ ਓਨਾ ਪੂਰਾ ਕੱਟਣਾ। ਕੀ ਕਹਿਣਾ ਵੀ ਮਾੜਾ ਜਿਹਾ ਮਾਰਜਨ ਰੱਖ ਲਓ, ਬਾਹਲਾ ਨਹੀਂ। ਵੈਸੇ ਜਦੋਂ ਆਪਾਂ ਜ਼ਿਆਦਾ ਕੱਪੜਾ ਵਿੱਚ ਰੱਖਦੇ ਫਿਰ ਓਨਾ ਹੀ ਜ਼ਿਆਦਾ ਆਪਾਂ ਨੂੰ ਬਣਾਉਣ ਵਿੱਚ ਦਿੱਕਤ ਆਉਂਦੀ ਹੈ। ਜਿਵੇਂ ਆਪਣੀ ਕਿਤੋਂ ਵੱਧ ਕਿਤੋਂ ਘੱਟ ਇਹ ਨਾ ਹੋਵੇ ਭੈਣੋ, ਆਪਾਂ ਉਵੇਂ ਛੱਡ ਦਈਏ। ਆਪਾਂ ਇਹਨੂੰ ਚੰਗੀ ਤਰ੍ਹਾਂ ਜਿਵੇਂ ਆਪਣੀ ਆਹ ਕੰਨੀ ਇੱਧਰੋਂ ਵੱਧ ਹੈ, ਇਹਨੂੰ ਲਾਹ ਦਿਓ। ਠੀਕ ਹੈ ਜੀ, ਆਪਣੇ ਸਾਰੇ ਸੂਟ ਦੀ ਲਾਈਨਿੰਗ ਕੱਟੀ ਗਈ ਤੇ ਸਾਰੀਆਂ ਭੈਣਾਂ ਕਮੈਂਟ ਵਿੱਚ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਮੈਨੂੰ ਵੀ ਪਹਿਲਾ ਦਿਨ ਹੈ, ਮੈਨੂੰ ਵੀ ਘਬਰਾਹਟ ਮਹਿਸੂਸ ਹੁੰਦੀ ਆ, ਪਰ ਮੈਂ ਕੋਸ਼ਿਸ਼ ਕੀਤੀ ਆ ਵੀ ਮੈਂ ਹੌਲੀ ਹੌਲੀ ਤੁਹਾਡੇ ਸਾਹਮਣੇ ਆਵਾਂ, ਹੈ ਨਾ। ਠੀਕ ਹੈ, thank you ਜੀ।